ਕਿ ਮੈਂ ਕੋਟ ਕੋਟ ਰਿਣੀ ਹਾਂ ਅਤੇ ਮੈਨੂੰ ਇਹ ਮਾਣ ਹੁੰਦਾ ਕਿ ਜਦੋਂ ਕਦੇ ਵੀ ਮੈਂ ਅੰਮ੍ਰਿਤਸਰ ਨੂੰ ਆਵਾਂ ਜਾਂ ਕੋਈ ਵੀ ਆਪਦਾ ਕੰਮ ਨਵਾਂ ਆਰੰਭ ਕਰਾਂ ਤਾਂ ਇੱਥੇ ਨਤਮਸਤਕ ਹੋਣ ਦਾ ਮੈਨੂੰ ਮਾਣ ਮਿਲਦਾ। ਮੇਰੇ ਮਨ 'ਚ ਬਹੁਤ ਜ਼ਿਆਦਾ ਇਸ ਗੱਲ ਦੀ ਸ਼ਰਧਾ ਵੀ ਰਹਿੰਦੀ ਹੈ ਕਿ ਮੈਂ ਉੱਥੋਂ ਸੱਚਖੰਡ ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਕੋਈ ਨਵਾਂ ਕੰਮ ਸ਼ੁਰੂ ਕਰਾਂ, ਨਵਾਂ ਬੈਂਡ ਸ਼ੁਰੂ ਕਰਨ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਅਦਾ ਕਰਦਾ ਸੱਚਖੰਡ ਦਰਬਾਰ ਸਾਹਿਬ ਦੇ ਇਸ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਸਥਾਨ 'ਤੇ ਖੜ੍ਹ ਕੇ ਕਿ ਮੈਂ ਕੋਟ ਕੋਟ ਰਿਣੀ ਹਾਂ ਅਤੇ ਮੈਨੂੰ ਇਹ ਮਾਣ ਹੁੰਦਾ ਕਿ ਜਦੋਂ ਕਦੇ ਵੀ ਮੈਂ ਅੰਮ੍ਰਿਤਸਰ ਨੂੰ ਆਵਾਂ ਜਾਂ ਕੋਈ ਵੀ ਆਪਦਾ ਕੰਮ ਨਵਾਂ ਆਰੰਭ ਕਰਾਂ ਤਾਂ ਇੱਥੇ ਨਤਮਸਤਕ ਹੋਣ ਦਾ ਮੈਨੂੰ ਮਾਣ ਮਿਲਦਾ ਅਤੇ ਮੇਰੇ ਮਨ 'ਚ ਬਹੁਤ ਜ਼ਿਆਦਾ ਇਸ ਗੱਲ ਦੀ ਸ਼ਰਧਾ ਵੀ ਰਹਿੰਦੀ ਹੈ ਕਿ ਮੈਂ ਉੱਥੋਂ ਸੱਚਖੰਡ ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਕੋਈ ਨਵਾਂ ਕੰਮ ਸ਼ੁਰੂ ਕਰਾਂ, ਨਵਾਂ ਬੈਂਡ ਸ਼ੁਰੂ ਕਰਨ ਜਾ ਰਿਹਾ, ਨਵੇਂ ਗਾਣੇ ਲਾਂਚ ਕਰਨ ਜਾ ਰਿਹਾ, ਨਵੇਂ ਗਾਣੇ ਦੇ ਵੀਡੀਓ ਬਣਾਉਣ ਜਾ ਰਿਹਾ, ਇੱਕ ਫਿਲਮ ਦੀ ਮੇਕਿੰਗ ਕਰਨ ਜਾ ਰਿਹਾ। ਸੋ ਜਦੋਂ ਵੀ ਕੋਈ ਚੀਜ਼ਾਂ ਹੁੰਦੀਆਂ ਨੇ ਤਾਂ ਉਦੋਂ ਮੇਰੇ ਵਡਭਾਗ ਅੱਛੇ ਨੇ ਕਿ ਮੈਨੂੰ ਇਸ ਗੁਰੂ ਦੀ ਧਰਤੀ 'ਤੇ ਆਉਣ ਦਾ ਮਾਣ ਪ੍ਰਾਪਤ ਹੁੰਦਾ ਅਤੇ ਇਸ ਬਹਾਨੇ ਮੈਂ ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ, ਸਰਬਜੀਤ ਹੋਣਾ ਨੂੰ, ਭਾਜੀ ਹਰਜਿੰਦਰ ਜੌੜੀਏ ਹੋਣਾ ਨੂੰ ਅਤੇ ਸਾਡੇ ਨਵੇਂ ਮੁੰਡੇ ਯੰਗਸਟਰਸ ਜੋ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ ਕੌਫੀ ਐਂਡ ਬੇਗਲਸ ਦੇ ਨਾਂ ਦੇ ਉੱਤੇ, ਅਤੇ ਉਹਨਾਂ ਨੂੰ ਮਿਲਣ ਦਾ ਮਾਣ ਪ੍ਰਾਪਤ ਹੋਇਆ ਅਤੇ ਹੋਰ ਮਿੱਤਰਾਂ ਸੱਜਣਾ ਨੂੰ। ਸੋ ਮੈਂ ਬਹੁਤ ਰਿਣੀ ਹਾਂ। ਮੈਂ ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਅਦਾ ਕਰਦਾ ਸੱਚਖੰਡ ਦਰਬਾਰ ਸਾਹਿਬ ਦੇ ਇਸ ਰਾਮਦਾਸ ਸਾਹਿਬ ਜੀ ਦੇ ਪਵਿੱਤਰ ਸਥਾਨ 'ਤੇ ਖੜ੍ਹ ਕੇ ਕਿ ਮੈਂ ਕੋਟ ਕੋਟ ਰਿਣੀ ਹਾਂ ਅਤੇ ਮੈਨੂੰ ਇਹ ਮਾਣ ਹੁੰਦਾ ਕਿ ਜਦੋਂ ਕਦੇ ਵੀ ਮੈਂ ਅੰਮ੍ਰਿਤਸਰ ਨੂੰ ਆਵਾਂ ਜਾਂ ਕੋਈ ਵੀ ਆਪਦਾ ਕੰਮ ਨਵਾਂ ਆਰੰਭ ਕਰਾਂ ਤਾਂ ਇੱਥੇ ਨਤਮਸਤਕ ਹੋਣ ਦਾ ਮੈਨੂੰ ਮਾਣ ਮਿਲਦਾ ਅਤੇ ਮੇਰੇ ਮਨ 'ਚ ਬਹੁਤ ਜ਼ਿਆਦਾ ਇਸ ਗੱਲ ਦੀ ਸ਼ਰਧਾ ਵੀ ਰਹਿੰਦੀ ਹੈ ਕਿ ਮੈਂ ਉੱਥੋਂ ਸੱਚਖੰਡ ਦਰਬਾਰ ਸਾਹਿਬ ਤੋਂ ਨਤਮਸਤਕ ਹੋ ਕੇ ਕੋਈ ਨਵਾਂ ਕੰਮ ਸ਼ੁਰੂ ਕਰਾਂ, ਨਵਾਂ ਬੈਂਡ ਸ਼ੁਰੂ ਕਰਨ ਜਾ ਰਿਹਾ, ਨਵੇਂ ਗਾਣੇ ਲਾਂਚ ਕਰਨ ਜਾ ਰਿਹਾ, ਨਵੇਂ ਗਾਣੇ ਦੇ ਵੀਡੀਓ ਬਣਾਉਣ ਜਾ ਰਿਹਾ, ਇੱਕ ਫਿਲਮ ਦੀ ਮੇਕਿੰਗ ਕਰਨ ਜਾ ਰਿਹਾ। ਸੋ ਜਦੋਂ ਵੀ ਕੋਈ ਚੀਜ਼ਾਂ ਹੁੰਦੀਆਂ ਨੇ ਤਾਂ ਉਦੋਂ ਮੇਰੇ ਵਡਭਾਗ ਅੱਛੇ ਨੇ ਕਿ ਮੈਨੂੰ ਇਸ ਗੁਰੂ ਦੀ ਧਰਤੀ 'ਤੇ ਆਉਣ ਦਾ ਮਾਣ ਪ੍ਰਾਪਤ ਹੁੰਦਾ ਅਤੇ ਇਸ ਬਹਾਨੇ ਮੈਂ ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ, ਸਰਬਜੀਤ ਹੋਣਾ ਨੂੰ, ਭਾਜੀ ਹਰਜਿੰਦਰ ਜੌੜੀਏ ਹੋਣਾ ਨੂੰ ਅਤੇ ਸਾਡੇ ਨਵੇਂ ਮੁੰਡੇ ਯੰਗਸਟਰਸ ਜੋ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ ਕੌਫੀ ਐਂਡ ਬੇਗਲਸ ਦੇ ਨਾਂ ਦੇ ਉੱਤੇ, ਅਤੇ ਉਹਨਾਂ ਨੂੰ ਮਿਲਣ ਦਾ ਮਾਣ ਪ੍ਰਾਪਤ ਹੋਇਆ ਅਤੇ ਹੋਰ ਮਿੱਤਰਾਂ ਸੱਜਣਾ ਨੂੰ। ਸੋ ਮੈਂ ਬਹੁਤ ਰਿਣੀ ਹਾਂ।